ਸੋ ਮਾਨਯੋਗ ਹਾਈ ਕੋਰਟ ਦੇ ਵੱਲੋਂ ਅੱਜ ਇੱਕ ਵੱਡਾ ਫਰਮਾਨ ਜਾਰੀ ਕੀਤਾ ਗਿਆ ਹੈ। ਕਿਸਾਨਾਂ ਦੇ ਹੱਕ ਦੇ ਵਿੱਚ ਇਹ ਫਰਮਾਨ ਜਾਰੀ ਹੋਇਆ। ਜ਼ਿਕਰ ਖਾਸ ਹੈ ਕਿ ਬੀਤੇ ਲਗਭਗ 5 ਮਹੀਨੇ ਤੋਂ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਹਰਿਆਣਾ ਗਵਰਨਮੈਂਟ ਦੇ ਵੱਲੋਂ ਬੰਦ ਕੀਤਾ ਗਿਆ ਸੀ, ਬੈਰੀਕੇਡਿੰਗ ਕੀਤੀ ਗਈ ਸੀ, ਉਸ ਨੂੰ ਲੈ ਕੇ ਹੁਣ ਫੈਸਲਾ ਆਇਆ ਤੇ ਇਸ ਸੰਬੰਧ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ। ਤੇ ਸਾਡੇ ਨਾਲ ਇਸ ਸੰਬੰਧ ਦੇ ਵਿੱਚ ਉਦੇ ਪ੍ਰਤਾਪ ਸਿੰਘ ਜਿਹੜੇ ਵਕੀਲ ਨੇ, ਉਹ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਆਖਰ ਇਸ ਮਸਲੇ ਦੇ ਵਿੱਚ ਕਿੰਨਾ ਸਮਾਂ ਲੱਗਿਆ ਤੇ ਜਿਹੜੀ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ, ਇਸ ਦੇ ਵਿੱਚ ਕੀ ਕੁ ਪਾਇਆ ਗਿਆ ਸੀ, ਕੀ ਕੁਝ ਨਿਕਲ ਕੇ ਸਾਹਮਣੇ ਆਇਆ। ਸਭ ਤੋਂ ਪਹਿਲਾਂ ਉਦੇ ਪ੍ਰਤਾਪ ਜੀ, Sky News Punjab ਤੇ ਤੁਹਾਡਾ ਸਵਾਗਤ।
ਧੰਨਵਾਦ ਜੀ।
ਸੋ ਕਿਵੇਂ ਵੇਖ ਰਹੇ ਹੋ ਜਿਹੜਾ ਅੱਜ ਇਹ ਫੈਸਲਾ ਮਾਨਯੋਗ ਹਾਈ ਕੋਰਟ ਦੇ ਵੱਲੋਂ ਸੁਣਾਇਆ ਗਿਆ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹੁਣ ਜਿਹੜੀ ਬੈਰੀਕੇਡਿੰਗ ਹਰਿਆਣਾ ਸਰਕਾਰ ਦੇ ਵੱਲੋਂ ਕੀਤੀ ਗਈ ਸੀ, ਉਸ ਨੂੰ ਹਟਾ ਦਿੱਤਾ ਜਾਵੇਗਾ? ਤੇ ਇਸ ਸੰਬੰਧ ਦੇ ਵਿੱਚ ਸਾਨੂੰ ਦੱਸੋ ਕਿ ਜਿਹੜੀ ਇਹ PIL ਪਾਈ ਹੋਈ ਸੀ, ਇਸ ਦੇ ਵਿੱਚ ਕੀ ਕੁਝ ਤੁਸੀਂ ਦਾਇਰ ਕੀਤਾ ਗਿਆ ਸੀ ਤੇ ਇਹ ਜਿਹੜੀ ਕਿਸਾਨਾਂ ਨੂੰ ਕਿੱਡੀ ਕੁ ਵੱਡੀ ਰਾਹਤ ਹੈ?
ਕਿਸਾਨਾਂ ਲਈ ਤਾਂ ਬਹੁਤ ਵੱਡੀ ਰਾਹਤ ਹੈ ਜੀ ਇਹ PIL। ਜਿਵੇਂ ਕਿ ਕਿਸਾਨ ਆਪਣਾ ਪ੍ਰੋਟੈਸਟ ਕਰ ਰਹੇ ਸੀ ਫੋਰ MSP, ਜੋ ਕਿ ਮੈਨੂੰ ਬੜੀ ਇੱਕ ਵਾਜਿਬ ਜਿਹੀ ਡਿਮਾਂਡ ਲੱਗੀ। ਸਟੇਟ ਆਫ ਹਰਿਆਣਾ ਨੇ ਬੜੇ ਬੈਡ ਤਰੀਕੇ ਨਾਲ ਉਹਨੂੰ ਰਿਬਟ ਕੀਤਾ ਅਤੇ ਬੈਰੀਕੇਡਿੰਗ ਕੀਤੀ ਸੱਤ ਸੱਤ ਲੇਅਰ ਦੀ, ਜਿਸ 'ਚ ਕੰਕਰੀਟ ਅਤੇ that have provision of electrification। ਅਤੇ ਉਹ ਮੈਨੂੰ ਗੱਲ ਬਹੁਤ ਗਲਤ ਲੱਗੀ ਕਿ ਇਹ ਸਿਟੀਜ਼ਨ ਆਫ ਇੰਡੀਆ ਨਾਲ ਧੱਕਾ ਹੋ ਰਿਹਾ ਆ। ਅਤੇ ਮੈਂ ਇਹਦੇ ਕਿਸਾਨਾਂ ਦੇ ਹੱਕ 'ਚ ਇੱਥੇ ਹਾਈ ਕੋਰਟ 'ਚ PIL file ਕੀਤੀ। ਮੇਰੇ ਤੋਂ ਬਾਅਦ ਬਥੇਰੀ ਹੋਰ ਵੀ PILਾਂ ਕੁਝ ਕੋਈ ਕਿਸਾਨਾਂ ਦੇ ਹੱਕ ਦੀ, ਕੋਈ ਕਿਸਾਨਾਂ ਦੇ ਅਗੇਂਸਟ ਫਾਈਲ ਹੋਈਆਂ, ਬਟ ਉਹ ਸਾਰੀ ਜੱਜ ਸਾਹਿਬ ਨੇ ਮੇਰੇ ਮੇਰੇ ਵਾਲੇ ਕੇਸ ਨਾਲ ਅਟੈਚ ਕਰਤੀਆਂ। ਅਤੇ 28 ਮਈ ਨੂੰ ਪਿਛਲੀ ਡੇਟ 'ਤੇ ਅਸੀਂ ਬਹਿਸ ਕੀਤੀ ਜੱਜ ਸਾਹਿਬ ਕਿ ਇਹ ਸ਼ੰਭੂ ਬਾਰਡਰ ਹੈ ਜਿਹੜਾ ਪਿਛਲੇ 6 ਮਹੀਨੇ ਤੋਂ ਬੰਦ ਹੋਇਆ ਹੋਇਆ, ਜੋ ਕਿ ਮੌਲਿਕ ਅਧਿਕਾਰਾਂ ਦੀ ਵਾਇਓਲੇਸ਼ਨ ਹੈ ਅਤੇ ਡੇਲੀ ਕਮਿਊਟਰ ਵੀ ਉਹਦੇ ਕਰਕੇ ਸਫਰ ਹੋ ਰਹੇ ਆ। ਅਤੇ ਸਟੇਟ ਆਫ ਹਰਿਆਣਾ ਦੇ ਵਕੀਲ ਨੇ ਕਿਹਾ ਵੀ ਇਹ ਪਾਰਸ਼ਲੀ ਖੁੱਲ੍ਹਾ ਆ ਨੈਸ਼ਨਲ ਹਾਈਵੇ। ਜਿਹੜੀ ਗੱਲ ਅਸੀਂ ਓਬਜੈਕਟ ਕੀਤੀ ਵਿਦ ਫਿਜ਼ੀਕਲ ਐਵੀਡੈਂਸ ਅਤੇ ਜੱਜ ਸਾਹਿਬ ਨੇ ਸਟੇਟਸ ਸੀਕ ਕੀਤਾ ਬਾਏ ਵੇ ਆਫ ਐਫੀਡੈਵਿਟ। ਅੱਜ ਹਾਈ ਕੋਰਟ 'ਚ ਐਫੀਡੈਵਿਟ ਫਾਈਲ ਹੋਇਆ ਅਤੇ ਬਹਿਸ ਹੋਈ ਅਤੇ ਉਹਦੇ ਵਿੱਚ ਸੀਗਾ ਕਿ for maintaining public order we are closing this highway, we have imposed such barricading for maintaining public order। ਤੇ ਅਸੀਂ ਇਸ ਪੁਆਇੰਟ ਨੂੰ ਰਿਬਟ ਕੀਤਾ ਕਿ mere exercise of the fundamental rights by some citizens cannot be considered as a threat to the public order, ਕਿ ਮੇਅਰਲੀ ਸਮ ਕਿਸਾਨਾਂ ਨੂੰ ਪ੍ਰੋਟੈਸਟ ਕਰਨਾ ਆ, ਇਹ ਆਪਾਂ ਉਹ ਨਹੀਂ ਕੰਸੀਡਰ ਕਰ ਸਕਦੇ ਕਿ ਇਹ ਪਬਲਿਕ ਆਰਡਰ ਖਰਾਬ ਕਰਨਗੇ। ਤੇ ਇਸ ਗੱਲ ਨੂੰ ਸਾਡੇ ਇੱਕ ਬਹਿਸ ਨੂੰ ਕੰਸੀਡਰ ਕਰਦੇ ਹੋਏ ਤੇ ਕਨਸਟੀਟਿਊਸ਼ਨ ਦੀ ਪ੍ਰੋਵੀਜ਼ਨ ਨੂੰ ਕੰਸੀਡਰ ਕਰਦੇ ਹੋਏ ਜੱਜ ਸਾਹਿਬ ਨੇ ਫੈਸਲਾ ਦਿਆ ਤੇ ਸਟੇਟ ਆਫ ਹਰਿਆਣਾ ਨੂੰ ਫਟਕਾਰ ਲਾਈ ਵੀ ਤੁਸੀਂ ਇੱਕ ਹਫ਼ਤੇ ਦੇ ਵਿੱਚ ਇਹ ਬੈਰੀਕੇਡਿੰਗ ਹਟਾਓ ਤੇ ਜਿਹਨੂੰ ਜਿੱਥੇ ਜਾਣਾ ਆ, ਕਿਸਾਨਾਂ ਨੂੰ ਅੱਗੇ ਜਾਣਾ ਆ, ਪਿੱਛੇ ਜਾਣਾ ਆ, ਉਹਨਾਂ ਦੀ ਮਰਜ਼ੀ ਹੈ, ਤੇ ਡੇਲੀ ਕਮਿਊਟਰ ਵੀ ਸਫਰ ਹੋ ਰਹੇ ਆ, ਉਹ ਵੀ ਫ੍ਰੀ ਫਲੋ ਐਨਸ਼ੋਰ ਕਰੋ।
ਜੇਕਰ ਗੱਲ ਕੀਤੀ ਜਾਵੇ ਇਸ ਬਾਰਡਰ ਨੂੰ ਲੈ ਕੇ, ਹੁਣ ਹਰਿਆਣਾ ਗਵਰਨਮੈਂਟ ਦੇ ਕੋਲ ਕੋਈ ਅੱਗੇ ਪਟੀਸ਼ਨ ਨੂੰ ਰਿਵਿਊ ਪਟੀਸ਼ਨ ਦਾਇਰ ਕਰਨ ਦੀ ਕੋਈ ਹੈਗੀ ਹੈ ਇਦਾਂ ਦੀ, ਜਾਂ ਇਹਦਾ ਮਤਲਬ ਕੋਈ ਸੁਪਰੀਮ ਕੋਰਟ ਜਾ ਸਕਦੇ ਨੇ ਜਾਂ ਹਾਈ ਕੋਰਟ ਦੇ ਵਿੱਚ ਹੀ ਰਿਵਿਊ ਪਟੀਸ਼ਨ ਦਾਇਰ ਕੀਤੀ ਜਾ ਸਕਦੀ?
ਜਿਵੇਂ ਪਿੱਛੇ ਸਾਡਾ ਇੱਕ ਆਰਡਰ ਚੈਲੰਜ ਹੋਇਆ ਸੀ, ਜਿਸ 'ਚ ਅਸੀਂ ਜੁਡੀਸ਼ੀਅਲ ਕਮਿਸ਼ਨ ਬਣਵਾਈ ਸੀ ਸ਼ੁਭਕਰਨ ਦੇ ਡੈਥ ਦੀ, ਵੀ ਇੱਕ ਜੱਜ ਸਾਹਿਬ ਹੋਣਗੇ ਫੋਰ ਇੰਪਾਰਸ਼ਲ ਇਨਵੈਸਟੀਗੇਸ਼ਨ ਔਰ ਇਨਕੁਆਇਰੀ।
ਅਸੀਂ ਇੱਕ ਜੁਡੀਸ਼ੀਅਲ ਕਮਿਸ਼ਨ ਬਣਾਈ ਸੀ, ਜਿਸ 'ਚ ਡੀਜੀ, ADGP Haryana ਅਤੇ ADGP Punjab ਤੇ ਇੱਕ ਜੱਜ ਸਾਹਿਬ, ਉਹ ਇੱਕ ਜੱਜ ਸਾਹਿਬ ਹੋਣਗੇ ਉਹਦੇ ਚੇਅਰਪਰਸਨ। ਉਸ ਆਰਡਰ ਨੂੰ ਚੈਲੰਜ ਕਰਦੇ ਹੋਏ ਇਹ ਸੁਪਰੀਮ ਕੋਰਟ ਗਏ ਸੀ ਤੇ ਹੋ ਸਕਦਾ ਇਹ ਇਸ ਆਰਡਰ ਨੂੰ ਵੀ ਚੈਲੰਜ ਕਰਦੇ ਹੋਏ ਸੁਪਰੀਮ ਕੋਰਟ ਜਾਣ। ਤੇ ਉਹ ਵੀ ਪੈਂਡਿੰਗ ਪਈ ਹੈ 12 ਵਾਸਤੇ, ਸਟੇਟ ਆਫ ਹਰਿਆਣਾ ਨੇ, ਸਟੇਟ ਆਫ ਹਰਿਆਣਾ ਵਰਸਿਸ ਉਦੇ ਪ੍ਰਤਾਪ ਸਿੰਘ ਦੀ, ਉੱਥੇ ਇਹਨਾਂ ਦੀ SLP ਹੈ।
ਜੇਕਰ ਗੱਲ ਕੀਤੀ ਜਾ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ, ਜਿੰਨਾ ਸਮਾਂ ਉਹਨਾਂ ਨੂੰ ਇਹਨਾਂ ਬਾਰਡਰਾਂ ਦੇ ਉੱਤੇ ਬਿਤਾਉਣਾ ਪਿਆ, ਖਨੌਰੀ ਦੀ ਗੱਲ ਕੀਤੀ ਜਾਵੇ, ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਕਿੰਤੂ ਪਰੰਤੂ ਵੀ ਹੋਏ, ਸਵਾਲ ਜਵਾਬ ਵੀ ਖੜੇ ਹੋਏ। ਇੱਕ ਸ਼ੁਭਕਰਨ ਸਿੰਘ ਕਿਸਾਨ ਸ਼ਹੀਦ ਵੀ ਹੋਇਆ ਤੇ ਇਸ ਦੇ ਨਾਲ ਹੋਰ ਵੀ ਕਈ ਕਿਸਾਨ ਆ ਜਿਨ੍ਹਾਂ ਦੇ ਉੱਤੇ ਲਾਠੀ ਚਾਰਜ ਹੋਇਆ, ਆਂਸੂ ਗੈਸ ਦੇ ਗੋਲੇ ਚਲਾਏ ਗਏ, ਸਿੱਧੀਆਂ ਗੋਲੀਆਂ ਤੱਕ ਵਰਾਈ ਗਈਆਂ, ਜਿਹੜੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ। ਇਸ ਸੰਬੰਧ ਦੇ ਵਿੱਚ ਵੀ ਹਾਈ ਕੋਰਟ ਦੇ ਵੱਲੋਂ ਕੋਈ ਫਟਕਾਰ ਲਗਾਈ ਗਈ ਆ?
ਉਹ ਹਲੇ ਹਲੇ ਕੇਸ ਜਦੋਂ ਫਾਈਨਲ ਡਿਸਪੋਜ਼ਲ 'ਚ ਆਊਗਾ, ਉਹ ਫਿਰ ਹੋਊਗੇ ਉਹਦੇ 'ਤੇ ਬਹਿਸ ਤੇ ਡਿਟੇਲ ਆਰਡਰ। ਬਟ ਇਹ ਵੀ ਅੱਜ ਵਾਲਾ ਵੀ ਇੱਕ ਇੰਟੈਰਿਮ ਆਰਡਰ ਹੀ ਹੈ, ਜੱਜ ਸਾਹਿਬ ਨੇ ਮੇਰੀ ਪੁਰਾਣੀ ਪਿਛਲੀ ਡੇਟ ਵਾਲੀ ਪ੍ਰੇਅਰ ਨੂੰ ਕੰਸੀਡਰ ਕਰਦੇ ਹੋਏ ਦਿੱਤਾ ਜਿਹੜਾ।
ਜੇਕਰ ਗੱਲ ਕੀਤੀ ਜਾਵੇ ਹੁਣ ਕਿਸਾਨਾਂ ਦੀ, ਕਿ ਕਿਸਾਨਾਂ ਨੂੰ ਇਹ ਰਾਹਤ ਦੇ ਦਿੱਤੀ ਗਈ ਹੈ, ਕਿਸਾਨ ਅੱਗੇ ਜਾ ਸਕਦੇ ਨੇ? ਇਹ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਦੇ ਵਿੱਚ ਜਿਹੜਾ ਹੁਣ ਜੱਜਮੈਂਟ ਆਈ ਹੈ, ਉਸ ਦੇ ਵਿੱਚ ਇਹ ਫੈਸਲਾ ਹੋਇਆ ਕਿ ਕਿਸਾਨ ਦਿੱਲੀ ਜਾ ਸਕਦੇ ਨੇ ਜਾਂ ਸਿਰਫ ਤੇ ਸਿਰਫ ਇਹ ਕਿਹਾ ਗਿਆ ਕਿ ਬੈਰੀਕੇਡਿੰਗ ਹਟਾਈ ਜਾਵੇ?
ਇਕੱਲੇ ਕਿਸਾਨ ਹੀ ਨਹੀਂ, ਕੋਈ ਵੀ ਹੋਵੇ, ਉਹ ਉਸ ਰੋਡ ਤੋਂ ਜਾ ਸਕਦਾ ਹੈ, ਸਟੇਟ ਉਹਨੂੰ ਬੈਨ ਨਹੀਂ ਕਰ ਸਕਦੀ। ਤੇ ਸਾਰਿਆਂ 'ਚ ਕਿਸਾਨ ਵੀ ਉਹ ਸਾਰਿਆਂ ਦਾ ਹੀ ਇੱਕ ਪਾਰਟ ਹੁੰਦੇ ਆ। ਜਨਰਲ ਪਬਲਿਕ ਵਾਸਤੇ ਖੁੱਲ੍ਹਿਆ, ਉਹ ਕਿਸਾਨਾਂ ਵਾਸਤੇ ਵੀ ਖੁੱਲ੍ਹਿਆ, ਨੋਨ ਕਿਸਾਨਾਂ ਵਾਸਤੇ ਵੀ ਖੁੱਲ੍ਹਿਆ।
ਜੇਕਰ ਗੱਲ ਕੀਤੀ ਜਾਵੇ ਹਰਿਆਣਾ ਗੌਰਮੈਂਟ ਦੀ, ਕਿ ਹਰਿਆਣਾ ਗੌਰਮੈਂਟ ਇਹ ਬੈਰੀਕੇਡਿੰਗ ਕਰ ਸਕਦੀ ਹੈ? ਕੋਈ ਕਾਨੂੰਨੀ ਪੈਂਤੜਾ ਹੈ ਸੀ ਉਹਨਾਂ ਦੇ ਕੋਲ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ? ਜੇ ਫਿਰ ਉਹਨਾਂ ਦੇ ਵੱਲੋਂ ਇਹ ਕਾਨੂੰਨੀ ਪੈਂਤੜਾ ਉਹਨਾਂ ਦੇ ਕੋਲ ਨਹੀਂ ਸੀ, ਤਾਂ ਉਹਨਾਂ ਨੂੰ ਹੁਣ ਜਿਹੜੀ ਅੱਗੇ ਦੀ ਜਿਹੜੀ ਪ੍ਰੋਵੀਜ਼ਨ ਹੋਏਗੀ ਹਾਈ ਕੋਰਟ ਦੇ ਵੱਲੋਂ, ਕੀ ਚੈਲੰਜ ਹੋਣਗੇ?
ਇਹ ਤੁਸੀਂ ਸਹੀ ਕੁਐਸਚਨ ਪੁੱਛਿਆ। ਇਹ ਜਦੋਂ ਇਹ ਜੱਜਮੈਂਟ ਪਾਸ ਹੋਊਗੀ, ਫਾਈਨਲ ਆਰਡਰ ਪਾਸ ਹੋਣਗੇ, ਇਹ ਇੱਕ ਗਾਈਡਲਾਈਨ ਹੋਊਗੀ for the state ਔਰ the farmers and the farmers, ਕਿਉਂਕਿ ਇਹ ਕੋਈ ਲਾਸਟ ਪ੍ਰੋਟੈਸਟ ਤਾਂ ਹੋਣਾ ਨਹੀਂ, ਅੱਗੇ ਵੀ ਪ੍ਰੋਟੈਸਟ ਹੋਣੇ ਆ, ਕਦੇ ਕਿਸਾਨ ਨੇ, ਕਦੇ ਕਿਸੇ ਹੋਰ ਨੇ। ਤੇ ਸਟੇਟ ਵਾਸਤੇ ਇੱਕ ਜਨਰਲ ਗਾਈਡਲਾਈਨ ਹੋਊਗੀ, ਤੁਸੀਂ ਕਦੇ ਐਂ ਬੈਨ ਨਹੀਂ ਕਰ ਸਕਦੇ। ਅਸੀਂ ਅੱਜ ਇਨਸ਼ੋਰ ਕਰਦੇ ਹਾਂ ਵੀ ਲਾਸਟ ਜਦੋਂ ਇਹਦੀ ਫਾਈਨਲ ਜੱਜਮੈਂਟ ਆਊਗੀ ਤੇ ਇਸ ਪੁਆਇੰਟ 'ਤੇ ਅਸੀਂ ਜੱਜਮੈਂਟ ਲੈ ਕੇ ਆਵਾਂਗੇ।
ਠੀਕ ਹੈ, ਉਹਦੇ ਹੀ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Welcome.
ਸੋ ਇਹ ਸਨ ਉਦੇ ਪ੍ਰਤਾਪ ਸਿੰਘ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੀ ਜੱਜਮੈਂਟ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੀ ਗਈ ਹੈ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਹੁਣ ਜਿਹੜੇ ਕਿਸਾਨ ਨੇ ਉਹ ਅੱਗੇ ਜਾ ਸਕਦੇ ਨੇ ਤੇ ਹਰਿਆਣਾ ਗੌਰਮੈਂਟ ਦੇ ਕੋਲ ਵੀ ਕੋਈ ਰਾਈਟ ਨਹੀਂ ਹੈ ਕਿ ਉਹ ਕਿਸੇ ਨੂੰ ਰੋਕ ਸਕਣ, ਇਸ ਤਰ੍ਹਾਂ ਬੈਰੀਕੇਡਿੰਗ ਕੀਤੀ ਜਾ ਸਕੇ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰਿਆਣਾ ਗੌਰਮੈਂਟ ਦੇ ਵੱਲੋਂ ਕੋਈ ਰਿਵਿਊ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਜਾਂ ਸੁਪਰੀਮ ਕੋਰਟ ਦਾ ਸਹਾਰਾ ਲਿਆ ਜਾਂਦਾ ਹੈ ਜਾਂ ਜਿਹੜੇ ਇਹ ਹੁਕਮ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਾਰੀ ਕੀਤੇ ਗਏ ਨੇ, ਇਹਨਾਂ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਬੈਰੀਕੇਡਿੰਗ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਵੀਡੀਓ ਜਰਨਲਿਸਟ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਚੰਡੀਗੜ੍ਹ ਹਾਈ।